ਹਾਂਜੀ, ਤੁਸੀਂ ਆ ਦੇਖ ਸਕਦੇ ਆ, ਆ ਖੇਤ ਦੇ ਨਾਲੋਂ ਨਾਲੋਂ ਵੀ ਨਹੀਂ ਹੈ ਨਾ, ਸਾਰੇ ਜਿੰਨੇ ਦਰਖਤ ਸੀ ਨੀ, ਸਾਰੇ ਵੱਢ ਵੱਢ ਟਾਹਣੇ ਸਿੱਟ ਤੇ। ਆ ਦੇਖੋ, ਇਹਨਾਂ ਦੇ ਖੇਤ 'ਚ ਵੀ ਨਹੀਂ, ਠੀਕ ਆ, ਖੇਤ ਕਿੱਥੇ ਆ ਤੇ ਰੋਡ ਤੇ ਆ ਇਹ ਦਰਖਤ, ਰੋਡ ਦੀ ਜ਼ਮੀਨ ਦੇ ਵਿੱਚ ਦਰਖਤ ਆ। ਆਹ ਬੰਦੇ ਆ ਇਹਨਾਂ ਦੇ ਖੇਤ ਦੇ, ਉਹ ਸਾਰਾ ਕੁਝ ਦਾਤ ਦੂਤ ਨਾਲ ਚੱਕੀ ਫਿਰਦੇ ਆ, ਹੁਣ ਭੱਜ ਗਏ ਮੈਨੂੰ ਦੇਖ ਕੇ। ਠੀਕ ਆ ਜੀ, ਆਹ ਦੇਖੋ, ਆਹ ਦੇਖੋ, ਸਾਰੇ ਦਰਖਤ ਵੱਢ ਵੱਢ ਨਹੀਂ ਸਿੱਟ ਤੇ ਨਾਲੋਂ ਨਾਲੋਂ। ਆਹ ਦੇਖੋ, ਨਾਲੇ ਇਹ ਖੇਤ ਦੇ ਵਿੱਚ ਨਹੀਂ ਹੈਗੇ, ਇਹਨਾਂ ਦੇ ਨਾ ਰੋਡ ਦੀ ਜ਼ਮੀਨ ਦੇ ਵਿੱਚ ਦਰਖਤ ਆ, ਠੀਕ ਆ। ਇਹਨਾਂ ਨੂੰ ਹੁਣ ਇੱਕ ਵਾਰੀ ਵਾਰਨਿੰਗ ਦੇ ਦਿੱਤੀ, ਦੁਬਾਰਾ ਦੇਖ ਲੈ, ਅਸੀਂ ਚੱਕ ਕੇ ਇਹਨਾਂ ਦੇ ਪਰਚਾ ਕਰਾ ਦੇਣਾ। ਫੇਰ ਕਿਸਾਨ ਕਹਿੰਦੇ ਅਸੀਂ ਐਂ ਤੇ ਜੇ ਉਹ, ਇਹ ਸਾਰਿਆਂ ਤੋਂ ਬੇੜਾ ਗਰਕ ਤਾਂ ਨਹੀਂ kasana ਨੇ ਕੀਤਾ ਆ ਪੰਜਾਬ ਦਾ। ਦਰਖਤ ਹੋਣ ਨਹੀਂ ਦਿੰਦੇ ਇਹ। ਫੇਰ ਜਦੋਂ ਰੱਬ ਮੀਂਹ ਪਾਉਂਦਾ ਆ, ਇਹਨਾਂ ਦੀਆਂ ਫਸਲਾਂ ਖਰਾਬ ਹੁੰਦੀਆਂ, ਫੇਰ ਗੌਰਮੈਂਟ ਤੋਂ ਮੁਆਵਜ਼ਾ ਮੰਗਦੇ। ਕਿਹੜੀ ਚੀਜ਼ ਦਾ ਮੁਆਵਜ਼ਾ ਮੰਗਦੇ, ਕਿਹੜੀ ਚੀਜ਼ ਦਾ? ਇਹਨਾਂ ਦੇ ਕੋਲੋਂ ਨਾ ਆਪਣਾ ਕਰਜ਼ਾ ਲੈ ਕੇ ਨਹੀਂ ਲੈਂਦਾ ਜੱਟਾਂ ਦੇ ਕੋਲੋਂ। ਉੱਦਾਂ ਕਹਿੰਦੇ ਅਸੀਂ ਬਹੁਤ ਵੱਡੇ ਸਰਦਾਰ ਕਹਾਉਂਦੇ ਆ, ਹੈਂ, ਇਹਨਾਂ ਦੇ ਕੋਲੋਂ।